ਹਾਂਜੀ, ਅਹ ਕੀ ਨਾਮ ਹੈ ਜੀ ਤੁਹਾਡਾ ਜੀ?
ਮੈਂ ਬਲਵਿੰਦਰ ਸਿੰਘ ਬਿੰਦਰ, ਵਾਰਡ ਨੰਬਰ ਅੜਤਾਲੀ ਤੋਂ ਜੀ ਚੋਣ ਲੜ ਰਹੇ ਹਾਂ, ਆਜ਼ਾਦ ਉਮੀਦਵਾਰ ਹਾਂ। ਚੋਣ ਨਿਸ਼ਾਨ ਟਰੈਕਟਰ। ਮੈਂ ਸਾਰੇ ਹੀ ਮਹੱਲਾ ਵਾਸੀਆਂ ਨੂੰ, ਵਾਰਡ ਨੰਬਰ ਅੜਤਾਲੀ ਵਾਸੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਹੈ ਕਿ ਆਉਣ ਵਾਲੀ ਇੱਕੀ ਤਰੀਕ ਨੂੰ ਟਰੈਕਟਰ ਦੇ ਨਿਸ਼ਾਨ ਤੇ ਮੋਹਰ ਲਾ ਕੇ ਆਪਣੇ ਮਹੱਲੇ ਦੀ ਕਾਮਯਾਬੀ ਦਾ ਕਾ- ਕਾ- ਕੰਮ ਬਣਾਈਏ ਆਪਾਂ। ਬਾਕੀ ਜਿਹੜਾ ਅੱਜ ਸਾਡਾ ਪ੍ਰੋਗਰਾਮ ਹੈ, ਅਸੀਂ ਮਹਾ ਪੰਚਾਇਤ ਕਰ ਰਹੇ ਹਾਂ, ਘਰ ਘਰ ਬੇਨਤੀ ਕਰਨੀ ਹੈ ਜਾ ਕੇ ਵੋਟਾਂ ਦੀ ਅਪੀਲ ਕਰਨ ਜਾਣਾ ਹੈ।
ਲੋਕਾਂ ਦਾ ਕਿੰਨਾ ਕੁ ਰਿਸਪੌਂਸ ਮਿਲ ਰਿਹਾ?
ਬਾਈ ਜੀ, ਤੁਹਾਡੇ ਸਾਹਮਣੇ ਹੈ, ਸਾਰਾ ਮਹੱਲਾ ਮੇਰੇ ਨਾਲ ਹੈ, ਸਾਰਾ ਇਹਨਾਂ ਦੀ ਪੂਰੀ ਫੁੱਲ ਸਪੋਰਟ ਹੈ ਆਪਣੀ ਸਾਰੀ, ਤੇ ਇਹਨਾਂ ਕਰਕੇ ਤੁਰੇ ਫਿਰਦੇ ਆ, ਸਾਰਾ ਕੋ ਸਾਰਾ ਕੋ ਉਹ ਹੀ ਕਰੀ ਜਾਂਦੇ, ਮਹੱਲਾ ਦੇ ਪੂਰਾ ਫੁੱਲ ਸਪੋਰਟ ਹੈ।
ਕਿਸ ਤਰ੍ਹਾਂ ਲੱਗ ਰਿਹਾ ਕਿ ਅੱਗੇ ਜਿਹੜਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਚੋਣਾਂ ਹੋਣਗੀਆਂ, ਲੋਕ ਜਿਹੜਾ ਤੁਹਾਨੂੰ ਉਤਸ਼ਾਹ ਕਰ ਰਹੇ ਜਾਂ ਕੋਈ ਰੌਲੇ ਰੱਪੇ ਦੇ ਵਿੱਚ?
ਦੇਖੋ, ਮੈਂ ਤਾਂ ਸਾਰੇ ਵੋਟਰਾਂ ਨੂੰ ਇਹੀ ਬੇਨਤੀ ਕਰਦਾ, ਭੈਣ ਭਰਾਵਾਂ ਨੂੰ, ਕਿ ਬਿਨਾਂ ਜਿਹੜੀਆਂ ਚੋਣਾਂ ਇਹ ਬਿਨਾਂ ਕਿਸੇ ਲਾਲਚੋਂ, ਬਿਨਾਂ ਕਿਸੇ ਗੱਲਾਂ ਬਾਤਾਂ ਤੋਂ ਰਹਿਤ ਆ ਕੇ ਵੋਟਾਂ ਪਾਈਆਂ ਜਾਣ। ਜਿਹੜੀ ਇੱਕ ਇੱਕ ਵੋਟ ਹੈ, ਆਪਦੇ ਸਹੀ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਨ।
ਹਾਂਜੀ, ਅਹ ਕੀ ਨਾਮ ਹੈ ਜੀ ਤੁਹਾਡਾ ਜੀ?
ਮੈਂ ਬਲਵਿੰਦਰ ਸਿੰਘ ਬਿੰਦਰ, ਵਾਰਡ ਨੰਬਰ ਅੜਤਾਲੀ ਤੋਂ ਜੀ ਚੋਣ ਲੜ ਰਹੇ ਹਾਂ, ਆਜ਼ਾਦ ਉਮੀਦਵਾਰ ਹਾਂ। ਚੋਣ ਨਿਸ਼ਾਨ ਟਰੈਕਟਰ। ਮੈਂ ਸਾਰੇ ਹੀ ਮਹੱਲਾ ਵਾਸੀਆਂ ਨੂੰ, ਵਾਰਡ ਨੰਬਰ ਅੜਤਾਲੀ ਵਾਸੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਹੈ ਕਿ ਆਉਣ ਵਾਲੀ ਇੱਕੀ ਤਰੀਕ ਨੂੰ ਟਰੈਕਟਰ ਦੇ ਨਿਸ਼ਾਨ ਤੇ ਮੋਹਰ ਲਾ ਕੇ ਆਪਣੇ ਮਹੱਲੇ ਦੀ ਕਾਮਯਾਬੀ ਦਾ ਕਾ- ਕਾ- ਕੰਮ ਬਣਾਈਏ ਆਪਾਂ। ਬਾਕੀ ਜਿਹੜਾ ਅੱਜ ਸਾਡਾ ਪ੍ਰੋਗਰਾਮ ਹੈ, ਅਸੀਂ ਮਹਾ ਪੰਚਾਇਤ ਕਰ ਰਹੇ ਹਾਂ, ਘਰ ਘਰ ਬੇਨਤੀ ਕਰਨੀ ਹੈ ਜਾ ਕੇ ਵੋਟਾਂ ਦੀ ਅਪੀਲ ਕਰਨ ਜਾਣਾ ਹੈ।
ਲੋਕਾਂ ਦਾ ਕਿੰਨਾ ਕੁ ਰਿਸਪੌਂਸ ਮਿਲ ਰਿਹਾ?
ਬਾਈ ਜੀ, ਤੁਹਾਡੇ ਸਾਹਮਣੇ ਹੈ, ਸਾਰਾ ਮਹੱਲਾ ਮੇਰੇ ਨਾਲ ਹੈ, ਸਾਰਾ ਇਹਨਾਂ ਦੀ ਪੂਰੀ ਫੁੱਲ ਸਪੋਰਟ ਹੈ ਆਪਣੀ ਸਾਰੀ, ਤੇ ਇਹਨਾਂ ਕਰਕੇ ਤੁਰੇ ਫਿਰਦੇ ਆ, ਸਾਰਾ ਕੋ ਸਾਰਾ ਕੋ ਉਹ ਹੀ ਕਰੀ ਜਾਂਦੇ, ਮਹੱਲਾ ਦੇ ਪੂਰਾ ਫੁੱਲ ਸਪੋਰਟ ਹੈ।
ਕਿਸ ਤਰ੍ਹਾਂ ਲੱਗ ਰਿਹਾ ਕਿ ਅੱਗੇ ਜਿਹੜਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਚੋਣਾਂ ਹੋਣਗੀਆਂ, ਲੋਕ ਜਿਹੜਾ ਤੁਹਾਨੂੰ ਉਤਸ਼ਾਹ ਕਰ ਰਹੇ ਜਾਂ ਕੋਈ ਰੌਲੇ ਰੱਪੇ ਦੇ ਵਿੱਚ?
ਦੇਖੋ, ਮੈਂ ਤਾਂ ਸਾਰੇ ਵੋਟਰਾਂ ਨੂੰ ਇਹੀ ਬੇਨਤੀ ਕਰਦਾ, ਭੈਣ ਭਰਾਵਾਂ ਨੂੰ, ਕਿ ਬਿਨਾਂ ਜਿਹੜੀਆਂ ਚੋਣਾਂ ਇਹ ਬਿਨਾਂ ਕਿਸੇ ਲਾਲਚੋਂ, ਬਿਨਾਂ ਕਿਸੇ ਗੱਲਾਂ ਬਾਤਾਂ ਤੋਂ ਰਹਿਤ ਆ ਕੇ ਵੋਟਾਂ ਪਾਈਆਂ ਜਾਣ। ਜਿਹੜੀ ਇੱਕ ਇੱਕ ਵੋਟ ਹੈ, ਆਪਦੇ ਸਹੀ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਨ।
ਹਾਂਜੀ, ਅਹ ਕੀ ਨਾਮ ਹੈ ਜੀ ਤੁਹਾਡਾ ਜੀ?
ਮੈਂ ਬਲਵਿੰਦਰ ਸਿੰਘ ਬਿੰਦਰ, ਵਾਰਡ ਨੰਬਰ ਅੜਤਾਲੀ ਤੋਂ ਜੀ ਚੋਣ ਲੜ ਰਹੇ ਹਾਂ, ਆਜ਼ਾਦ ਉਮੀਦਵਾਰ ਹਾਂ। ਚੋਣ ਨਿਸ਼ਾਨ ਟਰੈਕਟਰ। ਮੈਂ ਸਾਰੇ ਹੀ ਮਹੱਲਾ ਵਾਸੀਆਂ ਨੂੰ, ਵਾਰਡ ਨੰਬਰ ਅੜਤਾਲੀ ਵਾਸੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਹੈ ਕਿ ਆਉਣ ਵਾਲੀ ਇੱਕੀ ਤਰੀਕ ਨੂੰ ਟਰੈਕਟਰ ਦੇ ਨਿਸ਼ਾਨ ਤੇ ਮੋਹਰ ਲਾ ਕੇ ਆਪਣੇ ਮਹੱਲੇ ਦੀ ਕਾਮਯਾਬੀ ਦਾ ਕਾ- ਕਾ- ਕੰਮ ਬਣਾਈਏ ਆਪਾਂ। ਬਾਕੀ ਜਿਹੜਾ ਅੱਜ ਸਾਡਾ ਪ੍ਰੋਗਰਾਮ ਹੈ, ਅਸੀਂ ਮਹਾ ਪੰਚਾਇਤ ਕਰ ਰਹੇ ਹਾਂ, ਘਰ ਘਰ ਬੇਨਤੀ ਕਰਨੀ ਹੈ ਜਾ ਕੇ ਵੋਟਾਂ ਦੀ ਅਪੀਲ ਕਰਨ ਜਾਣਾ ਹੈ।
ਲੋਕਾਂ ਦਾ ਕਿੰਨਾ ਕੁ ਰਿਸਪੌਂਸ ਮਿਲ ਰਿਹਾ?
ਬਾਈ ਜੀ, ਤੁਹਾਡੇ ਸਾਹਮਣੇ ਹੈ, ਸਾਰਾ ਮਹੱਲਾ ਮੇਰੇ ਨਾਲ ਹੈ, ਸਾਰਾ ਇਹਨਾਂ ਦੀ ਪੂਰੀ ਫੁੱਲ ਸਪੋਰਟ ਹੈ ਆਪਣੀ ਸਾਰੀ, ਤੇ ਇਹਨਾਂ ਕਰਕੇ ਤੁਰੇ ਫਿਰਦੇ ਆ, ਸਾਰਾ ਕੋ ਸਾਰਾ ਕੋ ਉਹ ਹੀ ਕਰੀ ਜਾਂਦੇ, ਮਹੱਲਾ ਦੇ ਪੂਰਾ ਫੁੱਲ ਸਪੋਰਟ ਹੈ।
ਕਿਸ ਤਰ੍ਹਾਂ ਲੱਗ ਰਿਹਾ ਕਿ ਅੱਗੇ ਜਿਹੜਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਚੋਣਾਂ ਹੋਣਗੀਆਂ, ਲੋਕਾਂ ਨੂੰ ਤੁਹਾਨੂੰ ਉਤਸ਼ਾਹ ਕਰ ਰਿਹਾ ਜਾਂ ਕੋਈ ਰੌਲੇ ਰੱਪੇ ਦੇ ਵਿੱਚ?
ਦੇਖੋ, ਮੈਂ ਤਾਂ ਸਾਰੇ ਵੋਟਰਾਂ ਨੂੰ ਇਹੀ ਬੇਨਤੀ ਕਰਦਾ ਭੈਣ ਭਰਾਵਾਂ ਨੂੰ ਕਿ ਬਿਨਾਂ ਜਿਹੜੀਆਂ ਚੋਣਾਂ ਇਹ ਬਿਨਾਂ ਕਿਸੇ ਲਾਲਚੋਂ, ਬਿਨਾਂ ਕਿਸੇ ਗੱਲਾਂ ਬਾਤਾਂ ਤੋਂ ਰਹਿ ਜਾ ਕੇ ਵੋਟਾਂ ਪਾਈਆਂ ਜਾਣ। ਜਿਹੜੀ ਇੱਕ ਇੱਕ ਵੋਟ ਹੈ, ਆਪਦੇ ਸਹੀ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਨਾ।